ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu ਤੇ ਇਸ ਵੇਲੇ ਮੇਰੇ ਨਾਲ ਮੌਜੂਦ ਨੇ ਡਾਕਟਰ ਹਰਵਿੰਦਰ ਸਿੰਘ ਭੱਟੀ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭੰਗੂ ਸਾਹਿਬ, ਸਰੋਤਿਆਂ ਦਰਸ਼ਕਾਂ ਸਭਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ, ਸਤਿ ਸ਼੍ਰੀ ਅਕਾਲ। ਡਾਕਟਰ ਸਾਹਿਬ, ਬੀਜੇਪੀ ਸਰਕਾਰ ਤੀਜੀ ਵਾਰ ਸੱਤਾ ਦੇ ਵਿੱਚ ਹੈ। ਉਹ ਗੱਲ ਵੱਖਰੀ ਕਿ ਮੈਜੋਰਟੀ ਨਹੀਂ ਆਈ, ਐਨਡੀਏ ਦੇ ਨਾਲ ਅਲਾਈਅੰਸ ਦੇ ਵਿੱਚ ਰਹਿ ਕੇ ਇਸ ਵਾਰ ਮੋਦੀ ਸਾਹਿਬ ਫਿਰ ਪ੍ਰਧਾਨ ਮੰਤਰੀ ਬਣ ਗਏ। ਐਟੀਟਿਊਡ ਪਹਿਲਾਂ ਵਾਲਾ ਨਹੀਂ ਹੈਗਾ, ਖਾਸ ਕਰਕੇ ਜਦੋਂ ਦੂਜੀ ਵਾਰ ਸਰਕਾਰ ਸੱਤਾ ਦੇ ਵਿੱਚ ਆਈ ਸੀ ਉਹ ਰਵੱਈਆ ਨਹੀਂ ਹੈ, ਕਿਤੇ ਨਾ ਕਿਤੇ ਪੈਰ ਪਿਛਾਂਹ ਖਿੱਚੇ ਹੋਏ ਨੇ। ਸਮੇਂ-ਸਮੇਂ ਤੇ ਖਬਰਾਂ ਵੀ ਨਿਕਲ ਕੇ ਆਉਂਦੀਆਂ ਨੇ ਕਿ ਆਪਸੀ ਤਾਲਮੇਲ ਦੀ ਘਾਟ ਹੈ, ਸਾਰਾ ਕੁਝ ਠੀਕ ਨਹੀਂ, ਲੀਡਰਸ਼ਿਪ ਦਾ ਸੰਕਟ ਹੈ ਬੀਜੇਪੀ ਦੇ ਵਿੱਚ। ਪਿਛਲੇ ਦਿਨੀ ਨਿਤਿਨ ਗਡਕਰੀ, ਜਿਨ੍ਹਾਂ ਬਾਰੇ ਪਹਿਲਾਂ ਵੀ ਗੱਲ ਚੱਲਦੀ ਰਹੀ ਆ ਕਿ ਉਹ ਪ੍ਰਧਾਨ ਮੰਤਰੀ ਦੀ ਕੁਰਸੀ ਵੱਲ ਟਿਕ ਟਿਕ ਲਗਾ ਕੇ ਦੇਖਦੇ ਨੇ, ਉਹਨਾਂ ਨੇ ਇੱਕ ਸਮਾਗਮ ਦੇ ਵਿੱਚ ਹੁਣ ਕਿਹਾ, ਉਹਨਾਂ ਨੇ ਕਿਹਾ ਕਿ ਆਪੋਜੀਸ਼ਨ ਦੇ ਇੱਕ ਵੱਡੇ ਨੇਤਾ ਨੇ ਉਹਨਾਂ ਤੱਕ ਪਹੁੰਚ ਕੀਤੀ ਸੀ ਕਿ ਤੁਸੀਂ ਪੀਐਮ ਬਣ ਜਾਓ। ਜਿਹੜਾ ਇਹ ਇਸ਼ਾਰਾ ਡਾਕਟਰ ਸਾਹਿਬ ਕਿਸ ਗੱਲ ਵੱਲ ਹੈ ਤੇ ਕੀ ਬੀਜੇਪੀ ਦੇ ਅੰਦਰ ਇੰਨੀ ਖਿੱਚੋਤਾਣ ਹੈ ਕਿ ਗੱਲ ਇੱਥੋਂ ਤੱਕ ਆਈ ਹੋਈ ਹੈ ਕਿ ਮੋਦੀ ਸਾਹਿਬ ਦੀ ਜਿਹੜੀ ਕੁਰਸੀ ਹੈ ਉਹ ਵੀ ਹਿੱਲਦੀ ਦਿਖਾਈ ਦੇ ਰਹੀ ਹੈ? ਡਾਕਟਰ ਸਾਹਿਬ, ਇਹ ਚੱਲ ਕੀ ਰਿਹਾ, ਕਰਿਓ ਜਰਾ ਦਰਸ਼ਕਾਂ ਦੇ ਨਾਲ ਸਾਂਝਾ ਜੀ।
ਭੰਗੂ ਸਾਹਿਬ ਦੇਖੋ, ਨਿਤਿਨ ਗਡਕਰੀ ਪਹਿਲੇ ਦਿਨ ਤੋਂ ਹੀ ਅਸਲ ਦੇ ਵਿੱਚ ਕੋਈ ਬਹੁਤ ਮੋਦੀ ਸਾਹਿਬ ਦੀ ਇੱਛਾ ਦੇ ਨਾਲ ਉਹ ਕੈਬਨਿਟ ਦੇ ਵਿੱਚ ਨਹੀਂ ਸੀ ਆਏ ਪਹਿਲੇ ਦਿਨ ਤੋਂ ਹੀ, ਕਿਉਂਕਿ ਪ੍ਰਧਾਨ ਰਹੇ ਸੀ ਬੀਜੇਪੀ ਦੇ। ਫਿਰ ਇਹ ਹੈ ਕਿ ਮਹਾਰਾਸ਼ਟਰ ਦੇ ਉਹ ਕਾਫੀ ਪਾਪੂਲਰ ਲੀਡਰ ਹੈਗੇ ਨੇ, ਨਾਗਪੁਰ ਤੋਂ ਹੀ ਨੇ। ਸੋ ਜਿਹੜੀ RSS ਦੀ ਬੈਕਿੰਗ ਹੈ ਉਹ ਉਹਨਾਂ ਨੂੰ ਜ਼ਿਆਦਾ ਸੀਗੀ, ਪਰ ਕਿਉਂਕਿ ਗੁਜਰਾਤ ਲੌਬੀ ਜ਼ਿਆਦਾ ਲੰਘ ਗਈ, ਕਾਰਪੋਰੇਟ ਨੇ ਫੈਸਲਾ ਕੀਤਾ ਹਮਾਇਤ ਕਰਨ ਦਾ, ਮੋਦੀ ਸਾਹਿਬ ਦੀ ਚੜ੍ਹਾਈ ਬਹੁਤ ਹੋ ਰਹੀ ਸੀ। ਪਰ ਪਹਿਲੇ ਦਿਨ ਤੋਂ ਦੋ ਤਿੰਨ ਵਾਰੀ ਇਹ ਪਹਿਲਾਂ ਵੀ ਚੀਜ਼ ਆਈ ਹੈ ਵੀ ਉਹ ਸੜਕਾਂ ਦਾ ਉਹਨਾਂ ਨੂੰ ਮਹਿਕਮਾ ਮਿਲ ਗਿਆ, ਮਹਿਕਮਾ ਬੜਾ ਇੰਪੋਰਟੈਂਟ ਹੈ, ਉਹ 'ਚ ਵਰਲਡ ਬੈਂਕ ਦੀ ਫੰਡਿੰਗ ਹੈ ਔਰ ਉਹ 'ਚ ਐਫੀਸ਼ੀਐਂਟਲੀ ਕੰਮ ਵੀ ਉਹਨੇ ਕਰਿਆ, ਇਹ 'ਚ ਕੋਈ ਡਾਊਟ ਨਹੀਂ ਹੈ। ਜੇ ਕੋਈ ਪਰਫੋਰਮਿੰਗ ਮਿਨਿਸਟਰ ਹੈਗਾ ਮੋਦੀ ਤੋਂ, ਮੋਦੀ ਦੀ ਮਤਲਬ ਕਹਿ ਲਓ ਉਹਦੇ ਵਿੱਚ ਕੈਬਨਿਟ ਦੇ ਵਿੱਚ ਅਮਿਤ ਸ਼ਾਹ ਵਰਗੇ ਨੂੰ ਛੱਡ ਕੇ, ਤਾਂ ਨਿਤਿਨ ਗਡਕਰੀ ਹੈ ਜਿਹੜਾ ਇੰਡੀਪੈਂਡੈਂਟਲੀ ਮਤਲਬ ਕੰਮ ਕਰਦਾ ਰਿਹਾ ਔਰ ਉਹਨੇ ਸੜਕਾਂ ਦਾ ਜਾਲ ਵਿਛਾਇਆ ਸਾਰੇ ਦੁਨੀਆ ਦੇ ਵਿੱਚ, ਇੰਡੀਆ ਦੇ ਵਿੱਚ। ਸੋ ਉਹ ਇਹ ਹੈ ਕਿ ਉਹਦੀ ਇੱਛਾ ਤਾਂ ਦੇਖੋ ਹਰ ਇੱਕ ਦੀ ਹੋਈ ਹੁੰਦੀ ਹੈ। ਉਹਨੇ ਬੜੀ ਵਾਰ ਇਸ ਤਰ੍ਹਾਂ ਦੇ ਬਿਆਨ ਵੀ ਦਿੱਤੇ ਨੇ ਕਿ ਦੇਖੋ ਜੀ, ਹਰ ਇੱਕ ਜਿਹੜਾ MLA ਮੰਤਰੀ ਬਣਨਾ ਚਾਹੁੰਦਾ, ਮੰਤਰੀ ਮੁੱਖ ਮੰਤਰੀ ਬਣਨਾ ਚਾਹੁੰਦਾ, ਸਾਰੇ MP ਨੇ ਜਿਹੜੇ ਪ੍ਰਧਾਨ ਮੰਤਰੀ ਬਣਨਾ ਚਾਹੁੰਦੇ ਨੇ, ਬੜੀ ਵਾਰੀ ਇਹ ਹੋਇਆ। ਪਰ ਹੁਣ ਬੜੀ ਸਪੈਸੀਫਿਕਲੀ ਜਿਹੜਾ ਉਹਨੇ ਕਿਹਾ ਕਿ ਮੈਨੂੰ ਅਪਰੋਚ ਕੀਤਾ ਆਪੋਜੀਸ਼ਨ ਨੇ, ਔਰ ਆਪੋਜੀਸ਼ਨ ਨੇ ਵੀ ਸੰਜੇ ਰੌਤ ਨੇ, ਈਵਨ ਊਧਵ ਠਾਕਰੇ ਨੇ, ਆਪਾਂ ਨੂੰ ਪਤਾ ਹੀ ਹੈ, ਈਵਨ ਰਾਸ਼ਿਦ ਅਲਵੀ ਕਾਂਗਰਸ ਦਾ, ਉਹਨਾਂ ਨੇ ਵੀ ਕਿਹਾ ਕਿ ਉਹ ਮੋਦੀ ਨਾਲੋਂ ਵਧੀਆ ਕੈਂਡੀਡੇਟ ਹੋ ਸਕਦਾ ਹੈ।
ਅਸਲ ਦੇ ਵਿੱਚ ਅੰਦਰ ਕਲੇਸ਼ ਤਾਂ ਹੈਗਾ ਹੀ ਹੈ। ਮਤਲਬ ਕਦੇ ਵੀ ਗਡਕਰੀ ਨੂੰ ਇਹਨਾਂ ਨੇ ਉਸ ਤਰੀਕੇ ਦੀ ਇੱਜ਼ਤ ਜਾਂ ਉਸ ਤਰੀਕੇ ਦਾ ਮਾਣ ਵੀ ਨਹੀਂ ਦਿੱਤਾ। ਪਰ ਜਿਹੜਾ ਸ਼ਾਇਦ ਬਾਹਲੇ ਲੋਕਾਂ ਨੂੰ ਨਹੀਂ ਪਤਾ ਕਿ RSS ਦੇ ਵਿਦਨ ਵੀ ਜਿਹੜਾ ਨਾਗਪੁਰ ਸਕੂਲ ਹੈ ਤੇ ਜਿਹੜਾ ਯੂਪੀ ਦਾ ਇਲਾਹਾਬਾਦ ਸਕੂਲ ਹੈ, ਇਹਨਾਂ ਦਾ ਪਹਿਲਾਂ ਤੋਂ ਵੀ ਡਿਫਰੈਂਸ ਰਿਹਾ ਹੈ। ਔਰ RSS ਨਾਲੋਂ ਮਤਲਬ ਜਿਹੜਾ ਯੋਗੀ ਆਦਿੱਤਿਆਨਾਥ ਵਾਲੀ ਜਿਹੜੀ ਹਿੰਦੂ ਮਹਾਸਭਾ ਹੈ, ਉਹ ਵੀ ਡਿਫਰੈਂਟ ਰਹੀ ਹੈ। ਸੋ ਅੰਦਰੋਂ ਅੰਦਰੀ ਜਿਹੜੀਆਂ ਹਿੰਦੂਤਵਾ ਸ਼ਕਤੀਆਂ ਨੇ, ਉਹਨਾਂ ਦੇ ਵਿੱਚ ਕੋਈ ਇਹ ਨਹੀਂ ਕਿ ਬਹੁਤ ਮਤਲਬ ਬਹੁਤ ਮੁਹੱਬਤ ਹੈ ਜਾਂ ਪਿਆਰ ਹੈ। ਤੁਹਾਨੂੰ ਪਤਾ ਉਹ ਕਿਹੜੀ ਸੀ, ਇੱਕ ਸਾਧਵੀ ਪ੍ਰਗਿਆ ਸੀ ਸ਼ਾਇਦ, ਉਹਨੇ ਜਿਹਨੇ ਨਥੂ ਰਾਮ ਗੋਡਸੇ ਦਾ ਮਤਲਬ ਦਿਨ ਮਨਾਇਆ ਸੀ, ਉਹਨੂੰ ਦੇਸ਼ ਭਗਤ ਕਿਹਾ ਸੀ, ਮੋਦੀ ਨੂੰ ਕਹਿਣਾ ਪਿਆ ਸੀ ਵੀ ਮੈਂ ਇਸੇ ਮਨ ਸੇ ਮਾਫ ਨਹੀਂ ਕਰੂੰਗਾ।
ਜੀ।
ਸੋ ਇੱਕ ਦੂਜੇ ਦੇ ਨਾਲੋਂ ਹੋਰ ਵੱਧ ਗਰਮ ਨਾਅਰੇ ਦੇਣੇ, ਵੱਧ ਐਂਟੀ ਮੁਸਲਿਮ ਚੱਲਣਾ ਜਾਂ ਵੱਧ ਡਿਵੈਲਪਮੈਂਟ ਵਾਲੀ ਸਾਈਡ ਨੂੰ ਆਪਣਾ ਕਰਕੇ ਦਿਖਾਉਣਾ, ਇਹ ਪਹਿਲਾਂ ਤੋਂ ਹੀ ਰਿਹਾ।
ਜੀ।
ਪਰ ਮੇਰੇ ਖਿਆਲ ਦੇ ਵਿੱਚ ਇਹ ਕੋਈ ਕੰਫਰਟ ਲੈਵਲ RSS ਦਾ ਤੇ ਆਪਣੇ ਮੋਦੀ ਸਾਹਿਬ ਦਾ ਵੀ ਨਹੀਂ ਹੈ ਬਹੁਤ ਜ਼ਿਆਦਾ। ਦੇਖੋ, ਮਨੀਪੁਰ ਦੇ ਮਾਮਲੇ ਦੇ ਵਿੱਚ ਮੋਹਨ ਭਾਗਵਤ ਦਾ ਆਪਣੇ ਬਿਆਨ ਸੁਣਿਆ ਹੀ ਹੈ। ਸੋ ਉਹ ਕਿਸੇ ਨਾ ਕਿਸੇ ਹਿਸਾਬ ਦੇ ਵਿੱਚ ਆਪੋਜੀਸ਼ਨ ਤਾਂ ਘੱਟ ਟੰਗ ਖਿੱਚ ਰਹੀ ਹੈ, ਉਹ ਵੀ ਮੋਦੀ ਦੀ ਟੰਗ ਪੂਰੀ ਖਿੱਚ ਰਹੇ ਨੇ।
ਹੂੰ ਜੀ।
ਉਹਦਾ ਰੀਜ਼ਨ ਇਹ ਹੈ ਕਿਉਂਕਿ ਬਹੁਤ ਐਰੋਗੈਂਟ ਨੇ ਦੋਨੇ ਜਣੇ, ਮਤਲਬ ਦੂਜੇ ਨੂੰ ਕਿਸੇ ਨੂੰ ਬਿਲਕੁਲ ਸਾਹ ਨਹੀਂ ਲੈਣ ਦਿੰਦੇ। ਯਾਰ ਹੁਣ ਜਿਹੜੀ ਜਿਉਂ-ਜਿਉਂ ਅੱਗੇ ਆ ਰਹੀ ਹੈ 17 ਤਰੀਕ, ਮੇਰਾ ਖਿਆਲ ਹੈ ਜਨਮ ਦਿਨ ਹੈ ਮੋਦੀ ਸਾਹਿਬ ਦਾ, ਤੇ 75 ਸਾਲ ਦੇ ਉਹਨਾਂ ਨੇ ਹੁਣ ਹੋ ਜਾਣਾ ਹੈ। ਆਪ ਹੀ ਇਹਨਾਂ ਨੇ ਤੈਅ ਕਰਿਆ ਸੀ ਕਿ ਜੀ 75 ਸਾਲ ਏਜ ਆਫ ਰਿਟਾਇਰਮੈਂਟ ਫਿਕਸ ਕਰ ਦਿਓ, ਔਰ ਉਹ ਜਿਹੜੀ ਫਿਕਸ ਕਰਨ ਦੇ ਨਾਲ ਹੀ ਮੁਰਲੀ ਮਨੋਹਰ ਜੋਸ਼ੀ, ਐਲ ਕੇ ਅਡਵਾਨੀ, ਕਿੱਡੇ ਕਿੱਡੇ ਵੱਡੇ ਵੱਡੇ ਦਿੱਗਜ, ਹਾਂ, ਪਰਲੇ ਪਾਸੇ ਬਿਠਾ ਦਿੱਤੇ ਸੀ ਕੱਢ ਕੇ ਗਰਾਊਂਡ ਤੋਂ ਬਾਹਰ, ਤੇ ਹੁਣ ਤੱਕ ਵਿਚਾਰੇ ਉਹ ਆਪਣੇ ਹੱਥ ਮਲੀ ਜਾਂਦੇ ਨੇ ਬੈਠੇ।
ਜੀ। ਜੀ। ਐਲ ਕੇ ਅਡਵਾਨੀ ਜੀ। ਮਾਰਗਦਰਸ਼ਨ ਚ ਪਾ ਦਾਂਗੇ।
ਸੋ ਇਸ ਕਰਕੇ ਹੈ ਕਿ ਹੁਣ ਦੇਖੋ ਮਸਲਾ ਤਾਂ ਇਹ ਉੱਠਣਾ ਹੈ, ਰਾਦਰ ਉੱਠਿਆ ਹੋਣਾ ਮਸਲਾ ਤਾਂ ਅੰਦਰੋਂ ਅੰਦਰ ਹੀ। ਪਰ ਇਹ ਹੈ ਵੀ ਅੱਗੇ ਕੌਣ ਆਵੇ ਜਾਂ ਕਿਸ ਤਰ੍ਹਾਂ ਦਾ ਪ੍ਰੋਸੈਸ ਕੀ ਬਣਦਾ ਹੈ, ਉਹ ਹੈ। ਦੂਜਾ ਇਹ ਹੈ ਕਿ ਦੇਖੋ ਚਾਹੇ ਉਹ ਨਿਤੀਸ਼ ਹੈ, ਚਾਹੇ ਉਹ ਨਾਇਡੂ ਹੈ, ਜਿਹੜੀਆਂ ਦੂਜੀਆਂ ਪਾਰਟੀਆਂ ਨੇ ਉਹ ਵੀ ਉੱਪਰੋਂ ਜਿੰਨਾ ਮਰਜ਼ੀ ਜੋ ਕੁਛ ਹੋਈ ਜਾਵੇ, ਉਹ ਵੀ ਦੇਖੋ ਮਤਲਬ ਉਹਨਾਂ ਨੇ ਵੀ ਕਠਪੁਤਲੀ ਨਾਚ ਤਾਂ ਨਚਾਉਣਾ ਹੀ ਹੁੰਦਾ ਹੈ, ਕਲਾਕਾਰ ਨੇ ਉਹ ਵੀ ਪੁਰਾਣੇ। ਸੋ ਇਸ ਕਰਕੇ ਮੇਰਾ ਖਿਆਲ ਇਹ ਹੈ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਇਹੋ ਜਿਹੀਆਂ ਚੀਜ਼ਾਂ ਨਿਕਲ ਕੇ ਸਾਹਮਣੇ ਆਉਣਗੀਆਂ ਔਰ ਥੋੜ੍ਹਾ ਜਿਹਾ ਸੰਘਰਸ਼ ਹੈ ਜਿਹੜਾ ਅੰਦਰਲਾ ਉਹ ਵਧੂਗਾ।
ਜੀ ਡਾਕਟਰ ਸਾਹਿਬ, ਇੱਕ ਸਵਾਲ ਜਿਹਦੇ 'ਚ ਆਪਣੇ ਲੋਕਾਂ ਦੀ ਬੜੀ ਦਿਲਚਸਪੀ ਆ, ਉਹ ਸਵਾਲ ਆਪਣੇ ਲੋਕ ਜਾਣਨਾ ਚਾਹੁੰਦੇ ਨੇ, ਤੁਸੀਂ ਵੀ ਤੁਹਾਡੀ ਜਾਣਕਾਰੀ ਤੇ ਤਜਰਬੇ ਅਨੁਸਾਰ ਜਾਣਕਾਰੀ ਸਾਂਝੀ ਕਰਿਓ ਦਰਸ਼ਕਾਂ ਨਾਲ ਕਿ ਬੀਜੇਪੀ ਸਰਕਾਰ ਹੁਣ ਤੀਜੀ ਵਾਰ ਸੱਤਾ ਦੇ ਵਿੱਚ ਹੈ ਤੇ ਇਸ ਵਾਰ ਮੈਜੋਰਟੀ ਨਹੀਂ ਹੈ, ਐਨਡੀਏ ਦੇ ਨਾਲ ਅਲਾਇੰਸ ਹੈ। ਕੀ ਪਿਛਲੀ ਵਾਰ ਦੇ ਨਾਲੋਂ ਬੀਜੇਪੀ ਜ਼ਿਆਦਾ ਤਾਕਤਵਰ ਹੈ ਜਾਂ ਹੁਣ ਉਹ ਗੱਲਬਾਤ ਨਹੀਂ ਹੈਗੀ ਪਹਿਲਾਂ ਵਾਲੀ ਕਿ ਅੜ ਕੇ ਫੈਸਲੇ ਲੈ ਸਕਣ, 56 ਇੰਚ ਦੀ ਛਾਤੀ, ਮੋਦੀ ਹੈ ਤੋ ਮੁਮਕਿਨ ਹੈ, ਉਹ ਵਾਲੀ ਗੱਲਬਾਤ ਕੀ ਹੈਗੀ ਆ ਹੁਣ ਜਾਂ ਨਹੀਂ? ਆਪਣੇ ਲੋਕ ਬੜਾ ਜਾਣਨਾ ਚਾਹੁੰਦੇ ਨੇ ਕਿ ਸਰਕਾਰ ਕਮਜ਼ੋਰ ਹੈ ਜਾਂ ਫਿਰ ਪਹਿਲਾਂ ਵਾਂਗ ਹੀ ਹੈ।
ਨਹੀਂ, ਸਰਕਾਰ ਤਾਂ ਕੋਈ ਡਾਊਟ ਹੀ ਨਹੀਂ ਹੈ, ਉਹ ਤਾਂ ਕਮਜ਼ੋਰ ਹੈ। ਉਹ ਤਾਂ ਹੁਣ ਤਾਂ ਬੋਲਦਿਆਂ ਤੇ ਜ਼ਬਾਨ ਥਿੜਕਦੀ ਹੈ। ਤੁਸੀਂ ਕਿਹੜੀ ਗੱਲ ਕਰ ਰਹੇ ਹੋ? ਕਿਹੜਾ ਮੋਦੀ ਹੈ ਤਾਂ ਮੁਮਕਿਨ ਹੈ, ਕਿਹੜੀ ਚੌੜੀ ਛਾਤੀ।
ਜੀ। ਜੀ।
ਤੁਸੀਂ ਪੋਜੀਸ਼ਨ ਦੇਖੋ ਕੀ ਹੈ ਕਿ ਇੰਟਰਨਲੀ ਤਾਂ ਚਲੋ ਹੈ ਹੀ, ਉਹਨਾਂ ਦੇ ਸਾਹਮਣੇ ਤਾਂ ਗਿੜਗੜਾਉਣਾ ਪੈਂਦਾ ਹੀ ਹੈ ਜਿਹੜੇ ਮਤਲਬ ਆਪਣੇ ਜਿਹੜੇ ਸਹਿਯੋਗੀ ਨੇ। ਬਾਹਰ ਹੁਣ ਤੁਸੀਂ ਦੇਖੋ ਨਾ ਜੋ ਕੁਝ ਹੋ ਰਿਹਾ ਹੈ, ਮਤਲਬ ਇੰਟਰਨੈਸ਼ਨਲ ਲੈਵਲ ਦੇ ਉੱਪਰ ਜਿਹੜੀ ਆਪਣੀ ਵਿਦੇਸ਼ ਨੀਤੀ ਹੈ ਉਹਦੇ ਵਿੱਚ ਸਾਰੇ ਮੁਲਕ ਅੱਖਾਂ ਕੱਢਦੇ ਨੇ, ਮਤਲਬ ਮਾਲਦੀਵਸ ਤੋਂ ਲੈ ਕੇ ਨੇਪਾਲ ਤੋਂ ਲੈ ਕੇ ਮਤਲਬ ਸਭ ਦੇ ਸਭ। ਪਿਛਲੇ ਦਿਨੀ ਜਾ ਕੇ ਉਹਨੂੰ ਜੱਫੀ ਪਾ ਲਈ ਜ਼ੈਲੈਂਸਕੀ ਨੂੰ, ਉੱਥੇ ਵਾਰ ਬੰਦ ਕਰਾਉਣ ਗਏ ਸੀ, ਜਿਸ ਦਿਨ ਬੰਦ ਕਰਾਉਣ ਗਏ ਉਸੇ ਦਿਨ ਰੂਸ ਨੇ ਹਮਲਾ ਕਰਤਾ।
ਜੀ।
ਹੁਣ ਸਾਡੇ ਜਿਹੜੇ ਫੋਰਨ ਮਿਨਿਸਟਰ ਨੇ ਸ਼ਿਵ ਸ਼ੰਕਰ ਜੀ, ਉਹਨਾਂ ਤੋਂ ਇਲਾਵਾ ਸਾਡੇ ਜਿਹੜੇ NSA Doval ਜੀ ਨੂੰ ਜਾ ਕੇ ਸਫਾਈਆਂ ਦੇਣੀਆਂ ਪੈ ਰਹੀਆਂ ਨੇ, ਵੀਡੀਓਜ਼ ਵਾਇਰਲ ਹੋ ਰਹੀਆਂ ਨੇ ਕਿ ਪਿਊਤਨ ਨੂੰ ਮਿਲੇ, ਉਹਨਾਂ ਨੇ ਉਹਨੂੰ ਜਾ ਕੇ ਕਿਹਾ ਕਿ ਜੋ ਜੱਫੀ ਤਾਂ ਐਵੇਂ ਹੀ ਪਾਈ ਗਈ, ਅਸਲ ਦੇ ਵਿੱਚ ਮੋਦੀ ਸਾਹਿਬ ਦਾ ਸੁਭਾਅ ਹੈ, ਉਹ ਜੱਫੀ ਪਾ ਲੈਂਦੇ ਨੇ, ਮਤਲਬ ਇੱਦਾਂ ਦਾ ਉਹਨਾਂ ਨੂੰ ਸਫਾਈ ਦਿੱਤੀ ਵੀ ਕੋਈ ਗੱਲ ਐਡੀ ਖਾਸ ਨਹੀਂ ਸਾਡੀ ਹੋਈ, ਅਸੀਂ ਤੁਹਾਡੇ ਹੀ ਹਾਂ।
ਹੂੰ ਹੂੰ। ਜੀ।
ਤੇ ਉੱਥੇ ਫਿਰ ਚੀਨ ਜਾ ਕੇ ਕਹਿ ਕੇ ਆਏ ਵੀ ਨਹੀਂ, ਆਪਾਂ ਜਲਦੀ ਜਲਦੀ ਆਪਣਾ ਇਹ ਨਿਬੇੜੀਏ। ਹੁਣ ਤੁਸੀਂ ਦੇਖੋ ਨਾ ਕਿ ਇੱਕ ਫੋਰਨ ਮਿਨਿਸਟਰ ਚੀਨ ਦੇ ਨੂੰ ਵੀ ਉੱਥੇ ਉਹਨੂੰ ਪ੍ਰੈਜ਼ੀਡੈਂਟ ਨੂੰ ਸਾਡਾ NSA ਮਿਲਣ ਜਾ ਰਿਹਾ। ਇਹਦਾ ਮਤਲਬ ਜੈ ਸ਼ਿਵ ਸ਼ੰਕਰ ਜੀ ਨੇ ਜਿਹੜੇ ਸਾਡੇ, ਉਹ ਮਤਲਬ ਇਹਦਾ ਮਤਲਬ ਉਹਨੂੰ ਪਿੱਛੇ ਖਿੱਚ ਲਿਆ ਗਿਆ।
ਹੂੰ।
ਮਤਲਬ ਜਿਹੜਾ ਫੋਰਨ ਮਿਨਿਸਟਰ ਦਾ ਕੰਮ ਹੈ ਉਹ NSA ਦਾ ਕਦੇ ਵੀ ਨਹੀਂ ਕਰਦਾ ਹੁੰਦਾ। ਸੋ ਸਾਰਾ ਕੁਝ ਅੰਦਰ ਠੀਕ ਠਾਕ ਨਹੀਂ ਹੈ। ਉਹਦੇ 'ਚ ਇਹ ਹੈ ਕਿ ਦੇਖੋ, ਮਤਲਬ ਮੇਰਾ ਖਿਆਲ ਹੈ ਵੀ ਮੋਦੀ ਵਰਗਾ ਐਰੋਗੈਂਟ ਬੰਦਾ ਸੁਪਰੀਮ ਕੋਰਟ ਦੇ ਜੱਜ ਦੇ ਚੰਦਰਚੂੜ ਦੇ ਜਾ ਕੇ ਬਿਨਾਂ ਬੁਲਾਏ ਉੱਥੇ ਮਤਲਬ ਗਣੇਸ਼ ਪੂਜਾ ਕਰਨ ਜਾ ਰਿਹਾ, ਮਤਲਬ ਹਾਲਤ ਦੇਖੋ ਕੀ ਹੈ।
ਜੀ।
ਅਦਰਵਾਈਜ਼ ਮੋਦੀ ਦਾ ਇਹ ਥੋੜ੍ਹਾ ਸੀਗਾ ਕਿ ਮਤਲਬ ਉਹ ਕਿਸੇ ਦੇ ਸਾਹਮਣੇ, ਮਤਲਬ ਉਹ ਤਾਂ ਹੁਣ ਬੇਸਿਕਲੀ ਇਹ ਹੈ ਕਿ ਉਹ ਜਿਹੜੀ ਕਹਿੰਦੇ ਸੀ ਨਾ, ਮੈਨੂੰ ਕਿਸੇ ਨੇ ਬਹੁਤ ਪ੍ਰੋਪਰਲੀ ਕਿਹਾ ਜਦੋਂ ਇਲੈਕਸ਼ਨਾਂ ਹੋਣ ਤੋਂ ਪਹਿਲਾਂ ਦੀ ਗੱਲ ਹੈ, ਉਹ ਅਸੀਂ ਡਿਸਕਸ ਕਰ ਰਹੇ ਸੀ, ਉਹ ਕਹਿੰਦੇ ਵੀ ਮੋਦੀ ਨਾਲ ਤਾਂ ਕਿਸੇ ਦਾ ਕੰਪੀਟੀਸ਼ਨ ਨਹੀਂ, ਮੋਦੀ ਤਾਂ ਹੁਣ ਲੀਡਰ ਨਹੀਂ ਰਿਹਾ, ਉਹ ਤਾਂ ਭਗਵਾਨ ਬਣ ਗਿਆ।
ਜੀ। ਬਾਇਓਲੋਜੀਕਲ।
ਬਾਇਓਲੋਜੀਕਲ ਨੇ ਬਾਅਦ ਚ ਕਿਹਾ ਸੀ, ਤੋਂ ਪਹਿਲਾਂ ਦੀ ਗੱਲ ਹੈ।
ਜੀ।
ਮੈਂ ਕਿਹਾ ਵੀ ਹਾਂ ਇਹ ਤਾਂ ਠੀਕ ਹੈ, ਐਂ ਲੱਗਦਾ ਵੀ ਉਹ ਤਾਂ ਸਭ ਤੋਂ ਉੱਪਰ ਹੈ, ਉਹਦੇ ਨਾਲ ਕੰਪੀਟੀਸ਼ਨ ਨਹੀਂ। ਹੁਣ ਪੋਜੀਸ਼ਨ ਇਹ ਹੈ ਕਿ ਹੁਣ ਉਹ ਲੀਡਰ ਬਣ ਗਿਆ ਭਗਵਾਨ ਤੋਂ ਦੁਬਾਰਾ ਥੱਲੇ।
ਜੀ।
ਹੁਣ ਹਰੇਕ ਹੀ ਉਹਨੂੰ ਮਤਲਬ ਘੂਰਦਾ ਵੀ ਹੈ ਤੇ ਉਹਨੂੰ ਵੀ ਹੁਣ ਉਹ ਵੀ ਇੱਕ ਸਿਆਣਾ ਜੀ ਹਾਸੀ ਹੱਸਦਾ, ਨਾ ਉਹ ਕੌਨਫੀਡੈਂਸ ਹੈ ਨਾ ਉਹ ਹਿੰਮਤ ਹੈ। ਸੋ ਇਸ ਕਰਕੇ ਸਰਕਾਰ ਤਾਂ ਵੀਕ ਹੈ, ਔਰ ਸਰਕਾਰ ਤਾਂ ਮਾਮੂਲੀ ਜੀ ਕੋਈ ਚੀਜ਼ ਵੀ ਹੈ ਜਿਹੜੀ ਉਹ ਸੰਕਟ ਖੜਾ ਕਰ ਸਕਦੀ ਹੈ।
ਜੀ ਬਿਲਕੁਲ। ਤੇ ਡਾਕਟਰ ਸਾਹਿਬ, ਨਾਲੋਂ ਆਪਾਂ ਇੱਕ ਇਹ ਗੱਲ ਵੀ ਦੱਸਿਓ ਕਿ ਜਿਸ ਤਰੀਕੇ ਦੇ ਨਾਲ ਉਹ ਰਵਨੀਤ ਬਿੱਟੂ ਹੋਰੀ ਰਾਹੁਲ ਗਾਂਧੀ ਤੇ ਬੋਲੇ ਨੇ, ਜਾਂ ਰਾਹੁਲ ਗਾਂਧੀ ਹੋਰਾਂ ਦੀ ਅਮਰੀਕਾ ਦੇ ਵਿੱਚ ਇੱਕ ਸਿੱਖਾਂ ਨੂੰ ਲੈ ਕੇ ਸਟੇਟਮੈਂਟ ਸੀ, ਜਾਂ ਉਹ ਉੱਥੇ ਗੱਲ ਰੱਖੀ ਗਈ ਸੀ, ਗੱਲ ਹਿੰਦੁਸਤਾਨ ਦੇ ਵਿੱਚ ਪੋਲੀਟਿਕਸ ਦੀ ਨਹੀਂ ਹੈ, ਰਾਜ ਦੀ ਨਹੀਂ ਹੈ, ਗੱਲ ਤਾਂ ਇਹ ਹੈ ਕਿ ਉੱਥੇ ਧਰਮ ਦੀ ਆਜ਼ਾਦੀ ਹੈ ਜਾਂ ਨਹੀਂ। ਉਹ ਮਾਮਲਾ ਵੀ ਕਿਹੜੀ ਚੀਜ਼ ਨਾਲ ਆਪਾਂ ਜੋੜ ਕੇ ਦੇਖ ਸਕਦੇ ਹਾਂ?
ਤੁਸੀਂ ਇਹ ਦੇਖੋ, ਉਹਦੇ ਵਿੱਚ ਕਮਾਲ ਦੀ ਗੱਲ ਇਹ ਹੈ ਵੀ ਰਾਹੁਲ ਗਾਂਧੀ ਨੇ ਉੱਥੇ ਜਾ ਕੇ ਅਮਰੀਕਾ ਦੇ ਵਿੱਚ ਇਹ ਗੱਲ ਕਹਿ ਦਿੱਤੀ ਕਿ ਸਿੱਖਾਂ ਨੂੰ ਮਤਲਬ ਆਜ਼ਾਦੀ ਨਹੀਂ ਹੈ, ਕੜਾ ਪਾਉਣ ਦੀ ਆਜ਼ਾਦੀ ਨਹੀਂ ਹੈ, ਪੱਗ ਬੰਨ੍ਹਣ ਦੀ ਆਜ਼ਾਦੀ ਨਹੀਂ ਹੈ।
ਜੀ।
ਉਹਨੇ ਕਿਹਾ ਕਿ ਸਾਡੀ ਲੜਾਈ ਅਸਲ ਦੇ ਵਿੱਚ ਸਰਕਾਰ ਦੀ ਜਾਂ ਗੌਰਮੈਂਟ ਦੀ ਲੜਾਈ ਨਹੀਂ ਹੈ, ਲੜਾਈ ਹੈ ਕਿ ਜਿਹੜਾ ਭਾਰਤ ਹੈ ਕਿ ਉਹ ਇੱਕ ਮਤਲਬ ਬਹੁਤ ਧਾਰਮਿਕ, ਬਹੁਤ ਭਾਸ਼ੀ, ਮਤਲਬ ਉਹਨੇ ਇੱਕ ਡਾਈਵਰਸ ਜਿਹੜਾ ਕਹਿੰਦੇ ਯੂਨਿਟੀ ਇਨ ਡਾਈਵਰਸਿਟੀ, ਉਹ ਰਹਿਣਾ ਹੈ ਕਿ ਨਹੀਂ ਰਹਿਣਾ, ਜਿਹੜੀ ਉਹਦੀ ਵਿਭਿੰਨਤਾ ਹੈ, ਸੱਭਿਆਚਾਰਕ ਹੈ, ਧਾਰਮਿਕ ਹੈ, ਜਿਸ ਕਿਸਮ ਦੀ ਵੀ ਹੈ, ਉਹ ਕਹਿੰਦਾ ਵੀ ਇਹ ਉਹਨੂੰ ਨਹੀਂ ਰਹਿਣ ਦੇ ਰਹੇ।
ਜੀ।
ਅਸਲ ਦੇ ਵਿੱਚ ਜਿਹੜੀ RSS ਦੀ ਆਈਡੀਓਲੋਜੀ ਹੈ, ਉਹ ਕਹਿੰਦੇ ਵੀ ਕੁਛ ਧਰਮ ਦੂਜਿਆਂ ਨਾਲੋਂ ਉੱਚੇ ਨੇ, ਕੁਛ ਜਾਤਾਂ ਦੂਜਿਆਂ ਨਾਲੋਂ ਉੱਚੀਆਂ ਨੇ, ਕੁਛ ਰਾਜ ਦੂਜਿਆਂ ਨਾਲੋਂ ਉੱਚੇ ਨੇ, ਕੁਛ ਕਮਿਊਨਿਟੀਜ਼ ਦੂਜਿਆਂ ਨਾਲੋਂ ਉੱਚੀਆਂ ਨੇ, ਕੁਛ ਭਾਸ਼ਾਵਾਂ ਦੂਜਿਆਂ ਨਾਲੋਂ ਉੱਚੀਆਂ ਨੇ। ਉਹ ਕਹਿੰਦਾ ਅਸੀਂ ਇਹ ਤੋੜਨਾ ਚਾਹੁੰਦੇ ਹਾਂ। ਉਹਦੇ 'ਤੇ ਤਾਂ ਕਿਸੇ ਨੇ ਬਿਆਨ ਵੀ ਨਹੀਂ ਉਸ ਤਰ੍ਹਾਂ ਦਿੱਤਾ। ਪਰ ਕਮਾਲ ਦੀ ਗੱਲ ਇਹ ਹੋਈ ਕਿ ਉਹਦੇ ਉੱਪਰ BJP ਜਾਂ RSS ਨਾਲੋਂ ਵੀ ਵੱਧ ਜਿਹੜੇ ਸਿੱਖ ਚਿਹਰੇ ਨੇ ਉਹਨਾਂ ਦੇ ਕੋਲ, ਪੁਰੀ ਸਾਹਿਬ ਤੋਂ ਲੈ ਕੇ ਬਿੱਟੂ ਜੀ ਤੋਂ ਲੈ ਕੇ ਆਪਣੇ ਲਾਲਪੁਰਾ ਜੀ ਤੱਕ, ਲਾਲਪੁਰਾ ਜੀ ਤਾਂ ਬਹੁਤ ਅੱਗੇ ਤੱਕ ਚਲੇ ਗਏ, ਉਹ ਤਾਂ ਸਿੱਖਾਂ ਦੇ ਖਿਲਾਫ ਵੀ ਮਤਲਬ ਬਿਲਕੁਲ ਉਹ ਕਹਿੰਦੇ ਵੀ ਸਿੱਖ ਵੱਖਰੇ ਹੈ ਹੀ ਨਹੀਂ ਅਸਲ ਦੇ ਵਿੱਚ, ਉਹ ਉਸ ਮਾਮਲੇ ਤੇ ਆ ਗਏ।
ਜੀ।
ਉਹ SGPC ਨੇ ਬਿਆਨ ਵੀ ਦਿੱਤਾ।
ਜੀ।
ਮਤਲਬ ਉਹਨਾਂ ਨੂੰ ਝੋਕਣ ਦਾ ਮਤਲਬ ਰਾਹੁਲ ਗਾਂਧੀ ਦੇ ਖਿਲਾਫ ਬੇਸਿਕਲੀ ਗੱਲ ਇਨਸਿਕਿਉਰਿਟੀ ਦੀ ਹੈ ਕਿ ਇੰਨਾ ਡਰ ਇਹਨਾਂ ਦੇ ਵਿੱਚ ਬੈਠਿਆ ਹੋਇਆ ਹੈ। ਹੁਣ ਵਾਪਸ ਮੇਰਾ ਖਿਆਲ ਹੈ ਕੱਲ੍ਹ ਰਾਹੁਲ ਗਾਂਧੀ ਆ ਗਿਆ ਜਿਹੜਾ ਕਹਿ ਰਹੇ ਸੀ, ਨਹੀਂ ਤਾਂ ਦੇਖੋ RSS ਨੇ ਤੇ BJP ਨੇ ਡੰਕਾ ਵਜਾਉਣਾ ਸੀ ਵੀ ਇਹ ਖਾਲਿਸਤਾਨੀ ਬਣ ਗਿਆ,
ਜੀ।
ਪਰ ਉਹਨਾਂ ਨਹੀਂ ਕਰ ਸਕੇ ਉਸ ਤਰੀਕੇ ਦੇ ਨਾਲ। ਔਰ ਉਹਦਾ ਕੌਨਫੀਡੈਂਸ ਵੀ ਵਧਿਆ, ਇਸੇ ਕਰਕੇ ਵਧਿਆ ਹੋਇਆ। ਜਿਹੜੀ ਗੱਲ ਉਹ ਕਹਿੰਦਾ ਉਹ ਇਹਨਾਂ ਨੂੰ ਵਾਪਸ ਲੈਣੀ ਪੈ ਜਾਂਦੀ ਹੈ, ਸਫਾਈਆਂ ਦੇਣੀਆਂ ਪੈਂਦੀਆਂ ਨੇ, ਉਹ ਬਿਆਨ ਬਾਅਦ ਚ ਦਿੰਦਾ, ਇਹਨਾਂ ਦੇ ਘਰ ਮਤਲਬ ਥੰਮੀਆਂ ਫਟਾਫਟ ਹਿੱਲਣ ਲੱਗ ਜਾਂਦੀਆਂ ਨੇ ਸਰਕਾਰ ਦੀਆਂ 2 ਮਿੰਟਾਂ ਦੇ ਵਿੱਚ।
ਜੀ।
ਸੋ ਉਹ ਮੇਰਾ ਖਿਆਲ ਇਹ ਹੈ ਕਿ ਆਪੋਜੀਸ਼ਨ ਦੀ ਸ਼ਕਤੀ ਪਹਿਲੀ ਵਾਰੀ ਇਹਨਾਂ ਨੂੰ ਨਜ਼ਰ ਆ ਰਹੀ ਹੈ ਉਸ ਤਰੀਕੇ ਨਾਲ। ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਵੀ ਦਿਖਾਇਆ ਇਹ। ਜਿਸ ਤਰ੍ਹਾਂ ਹੁਣ ਕੇਜਰੀਵਾਲ ਦੀ ਜ਼ਮਾਨਤ ਕਰਨੀ, ਹੋਰ ਮਤਲਬ ਕਾਂਗਰਸ ਤੋਂ ਡਰੇ ਹੋਏ ਨੇ ਬੜੀ ਬੁਰੀ ਤਰ੍ਹਾਂ। ਰਾਹੁਲ ਗਾਂਧੀ ਦੇ ਉੱਪਰ ਖਾਸ ਫੋਕਸ ਹੈਗਾ, ਪਰ ਜਿੰਨਾ ਇਹ ਕਰਨਗੇ ਓਨਾ ਉਹ ਤਕੜਾ ਹੋਊਗਾ। ਉਹ ਤਾਂ ਕੁਦਰਤੀ ਗੱਲ ਹੈ ਕਿ ਮਤਲਬ ਜਿਸ ਤਰ੍ਹਾਂ ਪੈ ਰਹੇ ਨੇ ਟੁੱਟ ਟੁੱਟ ਕੇ, ਜਾਂ ਸਾਰਾ IT cell ਲਾਇਆ ਹੋਇਆ ਉਹਦੇ ਮੁਫਤ ਦੇ ਵਿੱਚ ਢਾਡੀ ਬਣੇ ਹੋਏ ਨੇ। ਸੋ ਮੇਰਾ ਖਿਆਲ ਹੈ ਸਰਕਾਰ ਬੈਕਫੁੱਟ ਤੇ ਹੈ, ਵੀਕ ਹੈ, ਪਰ ਅੰਦਰ ਵੀ ਕਲੇਸ਼ ਹੈਗਾ। ਪਰ ਜਿਸ ਤਰੀਕੇ ਦੇ ਨਾਲ ਸਾਰੀਆਂ ਪਾਸੇ ਪੁੱਠੇ ਪੈ ਰਹੇ ਨੇ, ਮਤਲਬ ਜਿਸ ਤਰ੍ਹਾਂ ਹੁਣ ਉੱਥੇ ਬੋਲ ਰਹੇ ਸੀ ਜਾ ਕੇ J&K ਦੇ ਵਿੱਚ, ਤੁਸੀਂ ਸਪੀਚਸ ਸੁਣੋ ਔਰ ਸਪੀਚਸ ਦੇ ਨਾਲ ਤੁਸੀਂ ਐਨਾਲਿਸਿਸ ਕਰਕੇ ਦੇਖੋ IT cell ਦੇ ਉੱਪਰ ਜੋ ਕੁਛ ਚੱਲਦਾ ਹੈ। ਕੰਗਨਾ ਰਣੌਤ ਵਰਗੀ ਜਿਹਨੂੰ ਸਿਰ ਤੇ ਚੱਕਿਆ ਹੋਇਆ ਸੀ, ਉਹਦੇ ਬਾਰੇ ਵੀ ਕਹਿਣਾ ਪੈ ਗਿਆ, ਮਤਲਬ ਜਿਹੜੇ ਉਹ ਬਿਆਨ ਦੇ ਰਹੇ ਸੀ ਕਿ ਸਾਡੇ ਵੱਲੋਂ ਅਥਾਰਟੇਟਿਵ ਨਹੀਂ ਹਨ ਇਹ, ਸਾਡੀ ਇਹ ਸਪੋਕਸਪਰਸਨ ਨਹੀਂ ਹੈ।
ਜੀ।
BJP ਨੇ ਕਦੇ ਇੱਦਾਂ ਕਿਹਾ ਸੀ?
ਇਹ ਤਾਂ ਜਿਹੜੇ ਲਿੰਚ ਕਰਕੇ ਆਉਂਦੇ ਹੁੰਦੇ ਸੀ, ਉਹਦੇ ਹਾਰ ਪਾਉਣ ਚਲੇ ਜਾਂਦੇ ਸੀ ਮੰਤਰੀ।
ਜੀ।
ਹੁਣ ਦੇਖਿਆ ਤੁਸੀਂ ਕਿਤੇ?
ਬਿਲਕੁਲ।
ਸੋ ਉਸ ਕਰਕੇ ਜਿਹੜਾ ਉਹ ਕਮਿਊਨਲ ਏਜੰਡਾ ਸੀ, ਉਹਦੀ ਡਿਫੀਟ ਹੋ ਚੁੱਕੀ ਹੈ। ਉਹ ਹੁਣ ਇਹਨਾਂ ਨੂੰ ਚੱਕਣਾ ਔਖਾ ਲੱਗ ਰਿਹਾ ਬਹੁਤ ਜ਼ਿਆਦਾ। ਔਰ ਇਹਨਾਂ ਦੇ ਆਪਣੇ ਹੀ, ਚਾਹੇ ਉਹ RSS ਹੈ ਜਾਂ ਹੋਰ ਹੈ, ਉਹ ਸਾਰੇ ਦੇ ਸਾਰੇ ਪਿੱਛੇ ਹਟ ਰਹੇ ਨੇ। ਉਹ ਮਤਲਬ ਜਿਹੜੀ ਜੋ ਕੁਝ ਹੋਇਆ ਪਿਛਲੇ 10 ਸਾਲਾਂ ਦੇ ਵਿੱਚ, ਉਹਦੀ ਜ਼ਿੰਮੇਵਾਰੀ ਨਹੀਂ ਲੈਣਾ ਚਾਹੁੰਦੇ ਉਹ। ਔਰ ਦੂਜੇ ਪਾਸੇ ਇਹ ਹੈ ਵੀ ਦੇਖੋ, ਅਡਾਨੀ ਦੇ ਉੱਪਰ ਜਿਹੜਾ ਵੈਸਟਰਨ ਕੰਟਰੀਜ਼ ਦਾ ਜਿਹੜਾ ਹੈ, ਉਹ ਤਾਂ ਹੁਣ ਚੱਲੇ ਹੀ ਰਿਹਾ। ਜਿਹੜੀ ਸੇਬੀ ਦੇ ਵਿੱਚ ਇਹਨਾਂ ਨੇ ਲਾਈ ਸੀ ਚੇਅਰਮੈਨ, ਉਹ ਮਤਲਬ ਉਹਦੇ ਬਾਰੇ ਇੱਕ ਲਫ਼ਜ਼ ਨਹੀਂ ਅੱਜ ਤੱਕ ਬੋਲ ਸਕੇ। ਯਾਰ ਉਹਦੀ ਜਿਹੜੀ ਅਪੁਆਇੰਟਮੈਂਟ ਹੈ, ਉਹ ਮੋਦੀ ਸਾਹਿਬ ਤੇ ਆਪਣੇ ਅਮਿਤ ਸ਼ਾਹ ਜੀ ਨੇ ਕੀਤੀ ਸੀ।
ਜੀ,
ਸੋ ਉਹ ਗੱਲ ਨਹੀਂ ਹੈ, ਮਤਲਬ ਨਾ ਕਹਿ ਲਓ ਵੀ ਕਹਿੰਦੇ ਨਾ, ਨਹੀਂ ਉਹ ਨਹੀਂ ਜਿਸਕਾ ਖਾਬ ਦੇਖਾ ਥਾ, ਰੰਗ ਕੁਛ ਔਰ ਹੈ ਬਦਲੇ ਹੁਏ ਜ਼ਮਾਨੇ ਕਾ। ਜਿਹੜਾ ਤੀਜੀ ਵਾਰ 400 ਪਾਰ ਕਹਿੰਦੇ ਸੀ ਨਾ, ਉਹ ਮੇਰਾ ਖਿਆਲ ਹੈ ਵੀ ਉਹ ਹੁਣ ਰੰਗ ਦਿਖਾ ਰਹੀ ਹੈ।
ਜੀ,
ਕੁਦਰਤ ਵੀ ਦਿਖਾਉਂਦੀ ਹੈ ਕੁਛ। ਇਹ ਵੀ ਹੈ ਵੀ ਜਿਹੜੇ ਬੰਦੇ ਰੱਬ ਨੂੰ ਵਰਤਦੇ ਨੇ ਨਾ ਸਿਆਸਤ ਦੇ ਲਈ, ਉਹ ਰੱਬ ਵੀ ਉਹਨਾਂ ਨੂੰ ਆਪਣੇ ਤਰੀਕਿਆਂ ਦੇ ਨਾਲ ਇਸ਼ਾਰਾ ਤਾਂ ਕਰ ਦਿੰਦਾ, ਸਮਝਣ ਨਾ ਸਮਝਣ। ਜਿਸ ਤਰ੍ਹਾਂ ਅਯੋਧਿਆ 'ਚ ਹਾਰੇ ਨੇ, ਜਿਸ ਤਰ੍ਹਾਂ ਮੰਦਰ ਦਾ ਜੋ ਹਾਲ ਹੋਇਆ, ਜਿਸ ਤਰ੍ਹਾਂ ਸ਼ੰਕਰਾਚਾਰੀਆ ਵਗੈਰਾ ਉਲਟ ਪਏ ਹੋਏ ਨੇ, ਮਤਲਬ ਹਿੰਦੂ ਕਮਿਊਨਿਟੀ ਇੱਕ ਜਿਹੜਾ ਬੁਖਾਰ ਇਹਨਾਂ ਨੇ ਚਾੜਿਆ ਸੀ ਨਾ ਕਮਿਊਨਲਿਜ਼ਮ ਦਾ, ਉਹਦੇ ਤੋਂ ਮੁਕਤ ਹੁੰਦੀ ਨਜ਼ਰ ਆ ਰਹੀ ਹੈ।
ਜੀ ਬਿਲਕੁਲ। ਸੋ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਟਾਈਮ ਕੱਢਿਆ ਇਸ ਗੱਲਬਾਤ ਦੇ ਵਿੱਚ ਸ਼ਾਮਲ ਹੋਣ ਦੇ ਲਈ, ਬਹੁਤ ਬਹੁਤ ਧੰਨਵਾਦ ਤੁਹਾਡਾ।
Thank you ਜੀ, thank you. ਸਰੋਤਿਆਂ, ਦਰਸ਼ਕਾਂ ਸਭਨਾਂ ਦਾ ਬਹੁਤ ਬਹੁਤ ਸ਼ੁਕਰੀਆ। ਸਤਿ ਸ੍ਰੀ ਅਕਾਲ।
ਜੀ, thank you doctor ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਓਕੇ ਜੀ, ਓਕੇ।